ਨਾ ਨਾ ਜੀ, ਮੈਨੂੰ ਨਾ ਮਾਰਿਓ, ਮੈਂ ਕੁਛ ਨਹੀਂ ਕਰਿਆ।
ਮੈਂ ਤੁਹਾਨੂੰ ਕਿਉਂ ਮਾਰਨਾ? ਉਹ ਮੈਂ ਤਾਂ ਬੱਚੇ ਮਗਰ ਪਈ ਸੀਗੀ, ਰੋਜ਼ ਮੇਰੀਆਂ ਬੱਕਰੀਆਂ ਵੱਲ ਆ ਜਾਂਦਾ ਉਹ ਡਰ ਜਾਂਦੀਆਂ ਨੇਗੀਆਂ। ਤੁਸੀਂ ਕਿਉਂ? 2 ਦਿਨ ਹੋ ਗਏ ਮੈਨੂੰ ਦੇਖਦੀ ਨੂੰ, ਅੱਗੇ ਤਾਂ ਮੇਰੇ ਤੋਂ ਪਹਿਲਾਂ ਹੀ ਆ ਕੇ ਖੜ ਜਾਂਦਾ ਸੀ। ਹੁਣ ਪਤਾ।
ਉਹ ਕੀ ਹੋ ਗਿਆ ਪੁੱਤ? ਬਾਈ ਬੜਾ ਖੁਸ਼ ਹੈ ਮੇਰਾ ਪੁੱਤ ਅੱਜ।
ਬਾਪੂ ਖੁਸ਼ ਨਾ ਹੋਵਾਂ ਤਾਂ ਹੋਰ ਕੀ ਕਰਾਂ।
ਹਾਂ
ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਠੀਕ ਹੈ ਪੁੱਤ ਤੇਰਾ ਡੈਡੀ?
ਸਤਿ ਸ਼੍ਰੀ ਅਕਾਲ। ਹਾਂ ਵਧੀਆ, ਤੁਸੀਂ ਦੱਸੋ?
ਹੈ ਪੁੱਤ? ਹਾਂ, ਹੁਣ ਕਿਵੇਂ ਤੇਰਾ ਡੈਡੀ ਠੀਕ ਹੈ ਪੁੱਤ?
ਠੀਕ ਆ ਮਾਸੀ, ਉਹ ਤਾਂ ਮੈਂ ਬਥੇਰੇ ਡਾਕਟਰ ਬਦਲ ਕੇ ਦੇਖ ਲਏ, ਉਸ ਤਾਂ ਦਵਾਈਆਂ ਬਦਲ ਬਦਲ ਕੇ ਦੇਖ ਲਈਆਂ, ਫਰਕ ਹੀ ਨਹੀਂ ਪੈਂਦਾ ਸੀ। ਆ ਹੁਣ ਡਾਕਟਰ ਵਧੀਆ ਮਿਲਿਆਗਾ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ।
ਆਹੋ ਮਾਸੀ, ਹੁਣ ਕਾਹਨੂੰ ਬੁਲਾਉਣਾ ਹੈਗਾ, ਵਿਆਹ ਵਾਲਾ ਘਰ ਹੈ ਨਾ, ਲੱਡੂ ਖਵਾਇਆ ਕੋਈ।
ਹਾਂ ਹਾਂ, ਲੈ ਧੀਏ, ਤੇਰੇ ਲੱਡੂਆਂ ਦਾ ਘਾਟਾ, ਆ ਜਾ ਖਾ ਜਾ ਲੱਡੂ।
ਹੁਣ ਇੱਥੇ ਹੀ ਖੜੇ ਰਹੋ ਚੰਗਾ, ਸਿਆਣੀਆਂ ਬਣ ਕੇ, ਕਿਤੇ ਨਹੀਂ ਜਾਣਾ ਹੈਗਾ। ਲੈ ਹੋ ਖੜਾ ਹੈ, ਨਿੱਤ ਤੰਗ ਕਰਦਾ, ਅੱਜ ਨਹੀਂ ਛੱਡਦੀ ਹੈਗੀ।
ਸਤਿ ਸ੍ਰੀ ਅਕਾਲ ਪੁੱਤ।
ਕਿੱਥੋਂ ਲੈ ਕੇ ਆਈ ਹੋ ਕੱਖ?
ਕੱਖ ਬਲਾ ਡੜੇ ਕੇ ਖੇਤੋਂ ਲੈ ਪੁੱਤ, ਵਾਧੂ ਖੜੀਆਂ ਨੇ ਬੱਕਰੀਆਂ ਵੀ, ਲੈ ਜਾ ਉੱਥੇ।
ਅੱਛਾ ਚਾਚੀ, ਹੁਣ ਤਾਂ ਨਾ ਮੈਂ ਥੱਕੀ ਪਈ ਆ, ਪਰ ਕੋਈ ਨਹੀਂ ਫੇਰ ਦੇਖੂੰਗੀ, ਪਰ ਜਾ ਕੇ ਜ਼ਰੂਰ ਆਉਂਗੀ।
ਹਾਂ ਹਾਂ ਹਾਂ, ਕੋਈ ਨੀ, ਚੰਗਾ, ਨਾਲ ਹੀ ਲੈ ਚੱਲੀ ਮੈਨੂੰ ਵੀ।
ਚੰਗਾ ਚਾਚੀ, ਆਪਾਂ ਇਕੱਠੀਆਂ ਚੱਲਾਂਗੇ। ਬਿੱਲੋ।
ਕਰੀ ਆ ਭਾਈ।
ਆ ਜਾ ਆ ਜਾ ਚਾਚੀ। ਅੱਜ ਕਿਵੇਂ ਘਰ ਦਿਸ ਗਿਆ ਚਾਚੀ ਤੈਨੂੰ?
ਵੇ ਪੁੱਤ, ਮੈਂ ਤਾਂ ਤੇਰੇ ਲਈ ਕੰਮ ਆਈ ਆ। ਤੇਰੀ
ਅੱਛਾ, ਕੰਮ ਹੀ ਆਇਆ ਕਰ, ਊਂ ਨਾ ਮਿਲਣ ਆਇਆ ਕਰ, ਬਿਮਾਰ ਹੋਇਆ ਪਿਆ 6 ਮਹੀਨੇ ਹੋ ਗਏ।
ਵੇ ਪੁੱਤ, ਕੰਮ ਹੀ ਆ ਜਾਂਦਾ, ਕੰਮ ਵਾਲੇ ਨੇ ਕੀ ਕਰਾਂ ਚਾਚੀ ਨੂੰ। ਆ ਰਿਸ਼ਤੇ ਬਾਰੇ ਆਈ ਆ ਮੈਂ ਤਾਂ ਤੇਰੀ ਕੁੜੀ ਦੇ ਬਾਰੇ।
ਹੋਰ ਕੀ ਆ? ਅੱਛਾ,
ਹਾਂ,
ਅਜੇ ਤਾਂ ਫਿਰ ਸਲਾਹ ਜੀ ਤਾਂ ਹੈ ਨਹੀਂ ਕੋਈ ਚਾਚੀ ਅਜੇ।
ਸਲਾਹ ਤੂੰ ਕਰ ਲਈ ਪਰਿਵਾਰ ਨਾਲ, ਵਧੀਆ ਟਿਕਾਣਾ ਹੈਗਾ, ਮੌਜਾਂ ਮਾਰੂ, ਪਰ ਐਂ ਆ ਥੋੜੀ ਜਿਹੀ ਉਮਰ ਦਾ ਮੁੰਡਾ ਵੱਡਾ ਹੈਗਾ।
ਚਾਚੀ ਤੂੰ ਇਹ ਗੱਲਾਂ ਕੀ ਕਰਦੀਆਂ?
ਵੇ ਪੁੱਤ, ਵੱਡੀ ਉਮਰ ਨਹੀਂ ਦੇਖੀ ਦੀ ਹੁੰਦੀ, ਆਪਾਂ ਤਾਂ ਪੈਸੇ ਦੇ ਮਗਰ ਚੱਲਦੇ ਹੁੰਨੇ ਆ, ਆਪਾਂ ਨੂੰ ਹੋਰ ਕੀ ਚਾਹੀਦਾ? ਜਾਇਦਾਦ ਬਥੇਰੀ ਆ ਉਹਨਾਂ ਦੇ, ਸੁੱਖ ਨਾਲ ਰੰਗ ਲੱਗੇ ਨੇਗੇ।
ਉਹ ਚਾਚੀ ਇਹ ਗੱਲ ਨਹੀਂ, ਆਪਣੀ ਕੁੜੀ ਇੰਨੀ ਸਿਆਣੀ ਆ, ਕਮ ਸੇ ਕਮ ਹਾਣ ਪ੍ਰਵਾਨ ਤਾਂ ਚਾਹੀਦਾ ਹੈ।
ਵੇ ਜੇ ਸਿਆਣੀ ਆ ਫਿਰ ਤਾਂਹੀਓ ਪੈਸਾ ਸਾਂਭੂਗੀ, ਜੇ ਹੁਣ ਹੀ ਬੌਲੀ ਨੂੰ ਸਿੱਟ ਦਾਂਗੇ ਉੱਥੇ ਪੈਸਾ ਵੀ ਨਹੀਂ ਸਾਂਭਿਆ ਜਾਂਦਾ।
ਉਹ ਚਾਚੀ ਪੈਸੇ ਦੀ ਗੱਲ ਨਹੀਂ ਹੁੰਦੀ, ਉਹ ਕਹਿੰਦੇ ਵੀ ਹਾਣ ਨੂੰ ਹਾਣ ਪਿਆਰਾ ਹੁੰਦਾ।
ਹਾਂ,
ਨਾਲੇ ਇੰਨੀ ਸਿਆਣੀ ਕੁੜੀ ਆ, ਆਪਾਂ ਨੇ ਐਂ ਥੋੜੀ ਡੇਗਣੀ ਆ। ਇੱਕ ਗੱਲ ਹੋਰ, ਮੇਰੀ ਧੀ ਤਾਂ ਭਾਗਾਂ ਵਾਲੀ ਆ, ਉਹਦੇ ਭਾਗਾਂ ਨੂੰ ਸਾਰਾ ਕੁਝ ਵਧੀਆ ਮਿਲੂਗਾ, ਬਥੇਰਾ ਸੋਹਣਾ ਮੁੰਡਾ ਮਿਲ ਜੂਗਾ ਕੋਈ।
ਆਏ ਤਾਂ ਮੈਨੂੰ ਪਤਾ ਪੁੱਤ, ਤਾਂ ਹੀ ਆ ਤੇਰਾ ਰੁਜ਼ਗਾਰ ਵੀ ਤੇਰੀ ਧੀ ਦੇ ਕਰਕੇ ਚੱਲੀ ਜਾਂਦਾ।
ਉਹ ਤਾਂ ਚਾਚੀ ਹੈਗਾ, ਮੇਰੀ ਧੀ ਕਰਕੇ ਸਾਰਾ ਚੱਲੀ ਜਾਂਦਾ ਹੈ।
ਮੈਂ ਤਾਂ ਆਈਓ ਆਈਆਂ ਪੁੱਤ, ਸਿਆਣੇ ਧੀ ਪੁੱਤ ਦੇ ਰਿਸ਼ਤੇ ਨੂੰ ਹੀ ਆਉਂਦਾ ਹੁੰਦਾ ਬੰਦਾ, ਫੇਰ ਲਾਂਭਾ ਨਹੀਂ ਦਬਾਉਣ ਵਾਲੀ ਹੈਗੀ।
ਉਹ ਤਾਂ ਕਰ ਠੀਕ ਹੈ ਚਾਚੀ, ਹੁਣ ਉਹ ਤਾਂ ਠੀਕ ਹੈ ਚਾਚੀ, ਹੁਣ ਤੂੰ ਹਿਸਾਬ ਲਾ ਲੈ ਵੀ 6 ਮਹੀਨੇ ਹੋ ਗਏ ਮੈਂ ਮੰਜੇ ਤੇ ਬੈਠਾਂਗਾ, ਹੁਣ ਮਾਲ ਪਸ਼ੂ ਉਹੀ ਸਾਂਭਦੀ ਆ ਸਾਰਾ।
ਹੈ, ਉਹੀ ਸਾਂਭਦੀ ਹੈਗੀ।
ਭਾਈ ਮੈਨੂੰ ਤਾਂ ਦੇਖ ਪੁੱਤ ਸਿਆਣੀ ਲੱਗੀ ਤੇਰੀ ਧੀ, ਕੰਮ ਕਾਰ ਕਰਨ ਵਾਲੀ, ਗਾਹਾਂ ਅੱਗੇ ਵੀ ਅਗਲੇ ਦੇ ਲਾਈ ਨਹੀਂ ਲੱਗਦੀ, ਵਾਧੂ ਕੰਮ ਹੈ।
ਚਾਚੀ ਮੇਰੀ ਗੱਲ ਸੁਣ ਲੈ, ਅਸੀਂ ਵੀ ਗਰੀਬ ਆ, ਗਰੀਬ ਘਰ ਦੇਖ ਲਈ, ਪਰ ਹਾਨ ਪ੍ਰਵਾਨ ਹੋਵੇ, ਸੋਹਣਾ ਸੁਨੱਖਾ ਮੁੰਡਾ ਹੋਵੇ, ਹਾਨ ਪ੍ਰਵਾਨ ਹੋਵੇ, ਭਾਵੇਂ ਦਿਹਾੜੀ ਕਰਦਾ ਹੋਵੇ।
ਹਾਂ,
ਹੁਣ ਅਸੀਂ ਵੀ ਦਿਹਾੜੀਆਂ ਕਰਦੇ ਆਂ।
ਸੋਹਣੇ ਤਾਂ ਕੌੜ ਤੂੰਬੇ ਬਥੇਰੇ ਪਏ ਨੇ ਜਿਨ੍ਹਾਂ ਦੀ ਕਦਰ ਨਹੀਂ।
ਉਹ ਚਾਚੀ ਇਹ ਗੱਲ ਨਹੀਂ ਹੈਗੀ, ਪਰ ਇਹ ਵੀ ਨਹੀਂ ਹੈਗਾ ਵੀ ਹੁਣ ਐਡੀ ਵੱਡੀ ਉਮਰ ਦੇ ਨੂੰ ਮੈਂ ਕੁੜੀ ਵਿਆਹ ਦੂੰਗਾ। ਮੇਰੀ ਕੁੜੀ 'ਚ ਕਿਹੜਾ ਕੋਈ ਕਮੀ ਹੈਗੀ, ਬਥੇਰੀ ਸਿਆਣੀ ਆ। ਕੋਈ ਅੱਜ ਤੱਕ ਲਾਂਭਾ ਆਇਆ ਪਿੰਡ ਦੇ ਵਿੱਚ ਦੱਸ ਮੈਨੂੰ? ਉਹ ਬੱਕਰੀਆਂ ਲਈ ਫਿਰਦੀ ਆ ਇਕੱਲੀ।
ਨਾ ਸਿਆਣੀ ਐ, ਹੁਣ ਆਪਦੀ ਇੱਜ਼ਤ ਲੈ ਕੇ ਆਪਦੇ ਹੱਥ ਜਾਵੇ ਸਮਾਂ ਜਵਾਖੜੀ, ਨਾਲੇ ਤੇਰੀ ਇੱਜ਼ਤ ਨਾਲੇ ਤੇਰੀ ਧੀ ਦੀ। ਵਧੀਆ, ਮੈਂ ਤਾਂ ਪੁੱਤ ਆਈਆਂ ਦੇਖ ਮਾਨ ਕਰਕੇ ਵੀ ਦੇਵੀਂਗਾ ਰਿਸ਼ਤਾ, ਪਰ ਅੱਗੋਂ ਤੇਰੀ ਮਰਜ਼ੀ ਆ।
ਨਾ ਚਾਚੀ, ਕੋਈ ਹੋਰ ਦੇਖ ਲਈ, ਕੋਈ ਹਾਨ ਪ੍ਰਵਾਨ ਹੋਵੇ ਫੇਰ ਤਾਂ ਮੈਂ ਦੇਖ ਲੂੰਗਾ। ਐ ਨਹੀਂ ਹੈਗਾ ਵੀ ਕੁੜੀ ਨੂੰ ਡੇਗ ਦੂੰਗਾ ਮੈਂ, ਐ ਕਿਵੇਂ ਡੇਗਦਾ ਕੁੜੀ ਨੂੰ?
ਮੇਰੀ ਗੱਲ ਸੁਣ ਲੈ, ਲੱਗੇ ਕਰੇ ਮੁੰਡੇ ਨੇ, ਐਡੇ ਐਡੇ ਮੂੰਹ ਟੱਟਦੇ ਨੇ, ਫੇਰ ਦੱਸ ਹੁਣ ਕੀ ਬਣਦਾ।
ਉਹ ਚਾਚੀ ਫਿਕਰ ਨਾ ਤੂੰ ਕਰ, ਉਹਦੇ ਭਾਗਾਂ ਨੂੰ ਸਾਰਾ ਕੁਝ ਬਣ ਜੂਗਾ, ਹੋਰ ਕੀ ਆ। ਚਲੋ ਠੀਕ ਆ ਚਾਚੀ, ਫਿਰ ਤੂੰ ਚਾਹ ਪਾਣੀ ਪੀਣਾ ਕੋਈ?
ਮੈਂ ਬਸ ਭਾਈ ਤਾਂ ਮੇਰਾ ਮੂਡ ਹੀ ਖਰਾਬ ਕਰਤਾ, ਮੈਂ ਤਾਂ ਆਸ ਕਰਕੇ ਆਈ ਤੀ ਮਹਾ ਕਰੇਗਾ।
ਉਹ ਚਾਚੀ ਤੂੰ ਕਮਲੀਆਂ ਗੱਲਾਂ ਕਰਦੀ ਆ ਤੂੰ ਵੀ।
ਹਾਂ ਚੰਗਾ।
ਦੱਸ, ਐਡੀ ਸਿਆਣੀ ਮੇਰੀ ਕੁੜੀ ਆ, ਕਹਿੰਦੀ ਵੱਡੀ ਉਮਰ ਦਾ ਮੁੰਡਾ ਹੈ, ਮੈਂ ਕੁੜੀ ਨੂੰ ਥੋੜੀ ਡੇਗਣ ਲੱਗਾਂਗਾ? ਨਾ ਭਾਈ, ਜਿਹੋ ਜਿਹੀ ਮੇਰੀ ਕੁੜੀ ਨੂੰ ਪਸੰਦ ਹੋਊਗਾ ਉੱਥੇ ਵਿਆਹ ਕਰੂੰ ਮੈਂ ਕੁੜੀ ਦਾ। ਬਾਹਲੀ ਸਿਆਣੀ ਬਣਦੀ ਹੈਗੀ। ਆ ਗਏ ਨੇ ਉਹ।
ਹਾਏ ਹਾਏ, ਥੱਕ ਗਈ ਬਾਪੂ।
ਆਏ ਬਹਿ ਜਾ ਪੁੱਤ, ਪਾਣੀ ਲੈ ਕੇ ਆਵਾਂ? ਪਾਣੀ ਲਿਆਵਾਂ ਪੁੱਤ ਤੇਰੇ ਵਾਸਤੇ?
ਬਸ। ਕੀ ਕਹਿੰਦਾ ਬਾਪੂ ਡਾਕਟਰ?
ਹਾਂ, ਦਵਾਈ ਲੈਣ ਗਿਆ ਸੀ ਅੱਜ, ਉਹ ਕਹਿੰਦੇ ਪਹਿਲਾਂ ਨਾਲੋਂ ਬਾਹਲਾ ਫਰਕ ਹੈਗਾ।
ਅੱਛਾ, ਚੱਲ ਸ਼ੁਕਰ ਆ, ਨਹੀਂ ਤਾਂ ਇੰਨੇ ਡਾਕਟਰ ਬਦਲਤੇ, ਕਿਸੇ ਦੀ ਦਵਾਈ ਨਹੀਂ ਲੱਗੀ ਹੈਗੀ। ਆਹ ਡਾਕਟਰ ਵਧੀਆ, ਨਾਲੇ ਪੈਸੇ ਵੀ ਘੱਟ ਲੈਂਦਾਗਾ।
ਹਾਂ, ਉਹ ਤਾਂ ਕਹਿੰਦਾ ਸੀਗਾ ਤੂੰ ਜਲਦੀ ਠੀਕ ਹੋ ਜਾਏਂਗਾ, ਕੰਮ ਤੇ ਵੀ ਲੱਗ ਜਾਏਗਾ ਜਲਦੀ।
ਕੋਈ ਨਹੀਂ ਬਾਪੂ, ਤੂੰ ਫਿਕਰ ਨਾ ਕਰਿਆ ਕਰ, ਮੈਂ ਹੈਗੀ ਆ ਨਾ, ਮੈਂ ਆਪੇ ਕੰਮ ਕਰ ਲਿਆ ਕਰੂੰ ਸਾਰੇ, ਬਸ ਤੂੰ ਠੀਕ ਹੋ ਜਾ।
ਉਹ ਪੁੱਤ ਤੇਰੇ ਹੁੰਦੇ ਮੈਨੂੰ ਕੋਈ ਫਿਕਰ ਨਹੀਂਗਾ। ਨਾਲੇ ਗੱਲ ਸੁਣ, ਆ ਤੇਰੀ ਚਾਚੀ ਆਈ ਸੀਗੀ ਅਮਰੋ,
ਹੂੰ, ਅੱਛਾ, ਕੀ ਕਹਿੰਦੀ?
ਸਾਗ ਵਾਸਤੇ ਆਈ ਸੀਗੀ। ਪਤਾ ਕੀ ਕਹਿੰਦੀ?
ਹੂੰ,
ਕਹਿੰਦੀ ਵੱਡੀ ਉਮਰ ਦਾ ਮੁੰਡਾ ਹੈ, ਜ਼ਮੀਨ ਜਾਇਦਾਦ ਬਹੁਤ ਹੈਗੀ, ਤੁਸੀਂ ਰਿਸ਼ਤਾ ਕਰ ਦੋ। ਮੈਂ ਤਾਂ ਉਹ ਪੂਰੀ ਮੋੜ ਤੀ, ਮੈਂ ਕਿਹਾ ਭੱਜ ਜਾ ਭਾਈ ਵਗ ਜਾ, ਅਸੀਂ ਐ ਥੋੜੀ ਕਰੂੰਗਾ ਮੈਂ, ਐਡੀ ਸਿਆਣੀ ਮੇਰੀ ਕੁੜੀ ਹੈਗੀ।
ਹਾਂ ਵਧੀਆ ਕੀਤਾ ਬਾਪੂ ਜੀ ਤੁਸੀਂ ਜਵਾਬ ਦੇਤਾ। ਨਾ ਚਾਚੀ ਨੂੰ ਪੁੱਛਣ ਵਾਲਾ ਹੋਵੇ, ਆਪਦੀਆਂ ਕੁੜੀਆਂ ਦੇ ਵਿਆਹ ਦੇਖੇ ਕਿੰਨੇ ਕਿੰਨੇ ਸੋਹਣੇ ਸੋਹਣੇ ਮੁੰਡਿਆਂ ਨਾਲ ਕੀਤੇ ਨੇਗੇ। ਅੱਛਾ ਮੇਰੇ ਬਾਰੇ ਵੱਡੀ ਉਮਰ ਦਾ ਮੁੰਡਾ ਹੈ,
ਦੱਸ, ਉਹ ਐਂ ਹੁੰਦਾ ਪੁੱਤ, ਇਹਨਾਂ ਨੂੰ ਐ ਹੁੰਦਾਗਾ ਵੀ ਇਹ ਗਰੀਬ ਨੇਗੇ, ਬੱਕਰੀਆਂ ਚਾਰਨ ਵਾਲੇ ਨੇਗੇ, ਪਰ ਐ ਥੋੜੀ ਹੁੰਦਾਗਾ।
ਫਿਰ ਕੀ ਹੋ ਗਿਆ ਬਾਪੂ ਜੀ, ਆਪਾਂ ਗਰੀਬ ਆਂਗੇ, ਮਿਹਨਤ ਕਰ ਦਿਆਂਗੇ ਆਪਾਂ।
ਹਾਂ
ਉਹੀ ਚਾਚੀ ਨੂੰ ਤਾਂ ਗੱਲਾਂ ਆਉਂਦੀਆਂ ਨੇਗੀਆਂ, ਚਾਚੇ ਨੂੰ ਬਣੀ ਬਣਾਈ ਮਿਲਦੀ ਆ ਨਾ ਬੈਠੀ ਨੂੰ ਬੈੱਡ ਤੇ, ਤਾਂ ਕਹਿੰਦੀ ਆ ਚਾਚੀ ਐ।
ਬਿਲਕੁਲ ਬਿਲਕੁਲ।
ਤੂੰ ਕਾਹਨੂੰ ਦੇ ਬਾਪੂ, ਬਿਠਾਇਆ ਨਾ ਕਰ ਚਾਚੀ ਨੂੰ ਬਾਹਲਾ ਘਰੇ ਤੇ।
ਉਹ ਮੈਂ ਤਾਂ ਪੁੱਤ ਸੁਭਾਅ ਕੀ ਬੈਠਾ ਸੀਗਾ, ਉਹ ਆਪ ਹੀ ਆ ਗਈ, ਮੈਂ ਕਿਹੜਾ ਬੁਲਾਈ ਸੀਗੀ ਉਹ।
ਊਂ ਤਾਂ ਚਾਚੀ ਨੇ ਕਦੇ ਗੇੜਾ ਨਹੀਂ ਮਾਰਿਆ ਹੈਗਾ, ਊਂ ਤਾਂ ਚਾਚੀ ਘਰੇ ਆਈ ਨਹੀਂ ਆਪਣੇ ਕਦੇ।
ਇਹ ਗੱਲ ਤਾਂ ਲਾਂਭਾ ਦਿੱਤਾ ਸੀ ਉਹਨੂੰ ਮੈਂ। ਮੈਂ ਆਖਿਆ ਵੀ 6 ਮਹੀਨੇ ਹੋ ਗਏ ਮੈਨੂੰ ਬਿਮਾਰ ਪਿਆ ਨੂੰ, ਊਂ ਤਾਂ ਤੂੰ ਕਦੇ ਆਈ ਨੀ ਗੀ ਹੈ, ਹੁਣ ਜਦੋਂ ਰਿਸ਼ਤੇ ਦੀ ਗੱਲ ਆ ਗਈ ਹੁਣ ਤੂੰ ਆ ਗਈ।
ਨਾਲ ਚਾਚੀ ਨੂੰ ਕਹਿ ਦਿਓ ਅਸੀਂ ਤਾਂ ਤੁਹਾਡੇ ਹੱਥੋਂ ਹੀ ਨਹੀਂ ਲੈਣਾ ਹੈਗਾ ਸਾਕ, ਸਾਨੂੰ ਨਹੀਂ ਲੋੜ ਹੈਗੀ।
ਆਹੋ, ਕੀ ਪਤਾ ਕੀ ਕੀਤੀ ਹੋਵੇ, ਉਹ ਪੈਸੇ ਟੁੱਕਰ ਦਾ ਗਾਟੀ ਪਾਈ ਹੋਵੇ ਕੋਈ, ਵੀ ਬਾਤ ਘਾਟ ਕਰੂੰਗੀ, ਵੀ ਰਿਸ਼ਤਾ ਕਰਵਾ ਦੂੰਗੀ ਮੈਂ।
ਹਾਂ ਐ ਬਾਪੂ ਐਵੇਂ ਮੈਨੂੰ ਫਸਾ ਦੇਣਗੇ ਉਹ। ਨਾਲੇ ਮੈਂ ਨਹੀਂ ਹਲੇ ਕਰਾਉਣਾ ਹੈਗਾ ਵਿਆਹ ਵਿਊ ਬਾਪੂ, ਐਵੇਂ ਤੂੰ ਵਿਆਹ ਦੀਆਂ ਗੱਲਾਂ ਛੇੜ ਕੇ ਬਹਿ ਜਾ ਕਰ।
ਗੱਲ ਸੁਣ ਲਾ ਧੀਏ, ਜਿੱਥੇ ਤੇਰੀ ਖੁਸ਼ੀ ਹੋਈ ਨਾ ਉੱਥੇ ਰਿਸ਼ਤਾ ਕਰੂੰਗਾ ਮੈਂ।
ਮੈਂ ਵਿਆਹ ਹੀ ਨਹੀਂ ਕਰਾਉਣਾ, ਰਿਸ਼ਤਾ ਕੀ ਕਰੇਂਗਾ ਬਾਪੂ ਤੂੰ?
ਵਿਆਹ ਤਾਂ ਕਰਵਾਉਣਾ ਪੈਣਾ ਪੁੱਤ। ਉਹ ਕਹਿੰਦੇ ਨੇ ਹੁੰਦੇ ਵੀ ਰਾਜੇ ਰਾਣੇ ਧੀਆਂ ਨੂੰ ਰੱਖ ਸਕੇ, ਉਹਨਾਂ ਨੇ ਵਿਆਹਤੀਆਂ, ਧੀਆਂ ਨੂੰ ਤਾਂ ਵਿਆਹਣਾ ਪੈਂਦਾ ਪੁੱਤ।
ਬਾਪੂ ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਨਾ, ਜੇ ਮੇਰਾ ਵਿਆਹ ਹੋ ਗਿਆ ਫਿਰ ਤੂੰ ਤਾਂ ਇਸ ਘਰ 'ਚ ਇਕੱਲਾ ਰਹਿ ਜਾਏਂਗਾ, ਤਾਂ ਫਿਰ ਕੌਣ ਤੇਰੀ ਰੋਟੀ ਬਣਾਇਆ ਕਰੂਗਾ?
ਮੈਂ ਤੇਰੇ ਨਾਲ ਹੀ ਵਗ ਜੂੰਗਾ,
ਆ ਠੀਕ ਹੈ, ਫਿਰ ਕਰਦੀ ਬਾਪੂ।
ਨਾਲੇ ਲੈ ਜੂ ਬੱਕਰੀਆਂ ਉੱਥੇ, ਠੀਕ ਹੈ?
ਬਿੱਲੋ ਨੂੰ ਤਾਂ ਮੈਂ ਨਾਲ ਲੈ ਕੇ ਜਾਊਂਗੀ, ਹੋਰਾਂ ਨੂੰ ਮੈਨੂੰ ਨਹੀਂ ਪਤਾ।
ਅੱਛਾ, ਉਹ ਫਿਰ ਐਂ ਕਰਾਂਗੇ ਵੀ ਤੇਰੇ ਦਾਜ ਚ ਬਿੱਲੋ ਨੂੰ ਦੇ ਦਾਂਗੇ, ਫਿਰ ਗੱਡੀ 'ਚ ਪਾ ਕੇ ਲੈ ਕੇ ਜਾਵੇਂਗੀ।
ਹਾਂ ਬਸ। ਹਾਂ ਗੋਦੀ 'ਚ।
ਅੱਛਾ
ਚੱਲ ਚੰਗਾ ਬਾਪੂ, ਬਹਿ ਜਾ, ਮੈਂ ਰੋਟੀ ਟੁੱਕ ਦਾ ਕਰ ਲਾਂ, ਪਹਿਲਾਂ ਹੀ ਕਵੇਲਾ ਹੋ ਗਿਆ।
ਚੱਲ ਠੀਕ ਹੈ ਪੁੱਤ, ਠੀਕ ਹੈ। ਹੇ ਵਾਹਿਗੁਰੂ, ਜੁਗ ਜੁਗ ਜੀਵੇ ਮੇਰੀ ਧੀ ਰਾਣੀ, ਇਹਦੇ ਜੀ ਲਵਾ ਰੱਖਿਆ ਹੈਗਾ, ਸਿਆਣੀ ਆ।
ਚਲੋ ਚਲੋ ਚਲੋ, ਚੱਲ ਤੂੰ ਵੀ ਹੁਣ ਇੱਥੇ ਹੀ ਖੜੇ ਰਹੋ ਚੰਗਾ, ਸਿਆਣੀਆਂ ਬਣ ਕੇ, ਕਿਤੇ ਨਹੀਂ ਜਾਣਾ ਹੈਗਾ। ਲੈ ਹੋ ਖੜਾ, ਨਿੱਤ ਤੰਗ ਕਰਦਾ, ਅੱਜ ਨਹੀਂ ਛੱਡਦੀ ਹੈਗੀ ਇਹਨੂੰ ਮੈਂ।
ਉਹ ਤਾਂ ਡਿਊਟੀ ਵਾਲਾ ਕੰਮ ਕਰ ਰੱਖਿਆ ਗਾ ਓਏ, ਰੋਜ਼ ਇੱਥੇ ਲੈ ਕੇ ਆ ਜਾਣਾ। ਉਹ ਤਾਂ ਉਹਦਾ ਕੰਮ ਕਰਦੀ ਫਿਰਦੀ ਆ, ਆਪਾਂ ਵੀ ਕੋਈ ਕੰਮ ਕਰ ਲਈਏ। ਤੇਰਾ ਮਾਮਾ ਮੈਨੂੰ ਗਾਲਾਂ ਦਿੰਦਾ ਘਰੇ।
ਓਏ ਆਪਾਂ ਵੀ ਆਪਣਾ ਹੀ ਕੰਮ ਕਰਦੇ ਆ ਤੇ ਕਿੰਨੀ ਵਧੀਆ ਲੱਗਦੀ ਆ ਓਏ ਯਾਰ, ਕੰਮ ਦੇ ਕਿੰਨਾ ਕਰਦੀ ਆ।
ਉਹ ਤਾਂ ਵਧੀਆ ਲੱਗਣੀ ਆ ਬਾਈ, ਅਗਲੀ 4 ਰੁਪਈਏ ਕਮਾਉਂਦੀ ਹੈਗੀ, ਆਪਦੇ ਘਰਦਿਆਂ ਨੂੰ ਸੁੱਖ ਦਿੰਦੀ ਆ। ਇੱਕ ਤੂੰ ਆਗਾ ਇੱਥੇ ਆ ਕੇ ਨਾਲੇ ਮੈਨੂੰ ਵੀ ਕੰਮ ਛਡਾ ਰੱਖਿਆ ਹੈਗਾ।
ਉਹ ਕੋਈ ਨਾ, ਫਿਰ ਵੀ ਤੂੰ ਮੇਰਾ ਭਾਈ ਆ।
ਹੁਣ ਤਾਂ ਮੈਨੂੰ ਐਂ ਲੱਗਦਾ ਗਾ ਵੀ ਭੂਆ ਨੂੰ ਫੋਨ ਕਰਨਾ ਹੀ ਪੈਣਾ ਗਾ।
ਨਾ ਬਾਈ, ਮੇਰਾ ਉੱਥੇ ਦਿਲ ਕਿਵੇਂ ਲੱਗੂ, ਹੁਣ ਤਾਂ ਦਿਲ ਇੱਥੇ ਲੱਗਣ ਲੱਗ ਗਿਆ।
ਉਹ ਜਾਂ ਤਾਂ ਫਿਰ ਉਹਨੂੰ ਕੋਈ ਗੱਲ ਬਾਤ ਕਹਿ ਦੇ, ਇੱਥੇ ਰੋਜ਼ ਲਿਆ ਕੇ ਖੜਾ ਕਰ ਲੈਣਾ ਮੈਨੂੰ।
ਉਹ ਕੋਈ ਨਾ ਬਾਈ, ਸਬਰ ਕਰ ਲਾ, ਗੱਲਬਾਤ ਵੀ ਕਹਿ ਦਾਂਗੇ, ਹਲੇ ਟਾਈਮ ਆਊਗਾ ਹੌਲੀ ਹੌਲੀ।
ਨਾਲੇ ਮੈਂ ਤੈਨੂੰ ਕਿਹਾ ਨਾ ਵੀ ਉਹ ਭੈੜੀ ਬਹੁਤ ਆ ਗਈ, ਉਹਨੂੰ ਛੇੜ ਨਾ ਲਈ, ਫਿਰ ਐ ਨੀ ਪਤਾ ਕੀ ਕੁਛ ਹੋ ਜੇ।
ਉਹ ਤੈਨੂੰ ਭੈੜੀ ਲੱਗਦੀ ਆ, ਉਹ ਤਾਂ ਕਿੰਨੀ ਚੰਗੀ ਆ, ਕਿੰਨੇ ਪਿਆਰ ਨਾਲ ਬੋਲਦੀ ਆ, ਦੇਖ ਲੈ।
ਆ ਬੜਾ ਪਿਆਰ ਨਾਲ ਬੋਲਦੀ ਹੈਗੀ, ਮੋਤੀ ਡੇਗਦੇ ਨੇ ਉਹਦੇ ਮੂੰਹ 'ਚ ਤਾਂ।
ਉਹ ਤਾਂ ਤੂੰ ਆਪ ਪੰਗੇ ਲੈਂਦਾ ਤਾਂ ਕਰਕੇ ਤੈਨੂੰ ਬੋਲਦੀ ਆ, ਮੈਨੂੰ ਤਾਂ ਉਹਨੇ ਕਦੇ ਕੁਛ ਕਿਹਾ ਨਹੀਂ ਹੈਗਾ।
ਰੋਜ਼ ਬੇਇੱਜ਼ਤੀ ਕਰਾ ਕੇ ਲੈ ਜਾਂਦਾ ਗਾ, ਦੇਖੀ ਚੱਲ ਅੱਜ ਫੇਰ ਬੇਇੱਜ਼ਤੀ ਕਰਾਏਗਾ।
ਉਹ ਨਹੀਂ ਕਰਦੀ ਯਾਰ।
ਭਰਾਵਾ, ਉਹ ਆਉਂਦੀ ਉਹਦਾ ਭੱਜੀ ਓਏ, ਮੈਨੂੰ ਲੱਗਦਾ ਉਹਨੇ ਆਪਾਂ ਨੂੰ ਦੇਖ ਲਿਆ। ਮੈਂ ਤਾਂ ਭੱਜਣ ਲੱਗਿਆ, ਤੂੰ ਦੇਖ ਆ।
ਉਹ
ਨਾ ਨਾ ਜੀ, ਮੈਨੂੰ ਨਾ ਮਾਰਿਓ, ਮੈਂ ਕੁਛ ਨਹੀਂ ਕਰਿਆ।
ਮੈਂ ਤੁਹਾਨੂੰ ਕਿਉਂ ਮਾਰਨਾ? ਉਹ ਮੈਂ ਤਾਂ ਬੱਚੇ ਮਗਰ ਪਈ ਸੀਗੀ, ਰੋਜ਼ ਮੇਰੀਆਂ ਬੱਕਰੀਆਂ ਵੱਲ ਆ ਜਾਂਦਾ ਉਹ ਡਰ ਜਾਂਦੀਆਂ ਨੇਗੀਆਂ। ਤੁਸੀਂ ਕਿਉਂ ਭੱਜੇ ਹੋ?
ਅੱਛਾ, ਇਹ ਗੱਲ ਸੀ।
ਹਾਂ।
ਉਹ ਕਾਲਾ ਕਾਲਾ ਕਹਿੰਦਾ ਸੀ, ਕਹਿੰਦਾ ਆਪਣੇ ਕੰਨੀ ਆ ਗਈ।
ਆ ਮੈਂ ਤੁਹਾਨੂੰ ਕਿਉਂ ਕੁਛ ਕਹਿਣਾ, ਨਾਲੇ ਤੁਸੀਂ ਇੱਥੇ ਕੀ ਕਰਦੇ ਹੋ?
ਉਹ ਕੁਛ ਨਹੀਂ, ਉਹ ਮੈਂ ਤਾਂ ਕੰਮ ਆਇਆ ਸੀ ਇੱਥੇ।
ਅੱਛਾ, ਹੋ ਗਿਆ ਕੰਮ?
ਹਾਂ ਜੀ, ਹੋ ਗਿਆ।
ਉਹ ਮੇਰੀਆਂ ਬੱਕਰੀਆਂ, ਚੱਲ ਠੀਕ ਹੈ।
ਉਹ ਦੇਖ ਓਏ, ਕਿੰਨੀ ਵਧੀਆ ਤਾਂ ਕਾਲਾ ਤਾਂ ਹੀ ਗਿਆ ਹੀ ਗਿਆ। ਇਹ ਤਾਂ ਤੈਨੂੰ ਬੋਲੂਗੀ ਤਾਂ ਵਿਚਾਰੀ ਕਿੰਨੇ ਪਿਆਰ ਨਾਲ ਬੋਲਦੀ ਆ।
ਲੈ ਅੱਜ ਫੇਰ ਖੜਾ ਦੇਖੀ ਜਾਂਦਾ। ਅਖੇ ਅਸੀਂ ਤਾਂ ਜੀ ਕੋਈ ਕੰਮ ਆਏ ਸੀ, ਚੰਗੀ ਤਰ੍ਹਾਂ ਪਤਾ ਮੈਨੂੰ ਵੀ ਤੁਸੀਂ ਕਿਹੜੇ ਕੰਮ ਆਏ ਹੋਗੇ। ਦੇਖਣ ਨੂੰ ਤਾਂ ਭੋਲਾ ਜਿਹਾ ਲੱਗਦਾ, ਗੱਲਾਂ ਵੀ ਭੋਲੀਆਂ ਜਿਹੀਆਂ ਹੀ ਕਰਦਾ। ਆਪਦੇ ਆਣ ਤਾਂ ਉਹਨੂੰ ਆਏ ਆ ਵੀ ਮੈਨੂੰ ਕੁਝ ਪਤਾ ਹੀ ਨਹੀਂ ਲੱਗਦਾ, ਸਭ ਕੁਝ ਪਤਾ ਲੱਗਦਾ ਮੈਨੂੰ।
ਕਾਲਾ ਪਤੰਦਰ ਪਤਾ ਨਹੀਂ ਕਿੱਧਰ ਭੱਗ ਗਿਆ, ਇਕੱਲੇ ਨੂੰ ਛੱਡ ਗਿਆ। ਕਿੰਨੇ ਪਿਆਰ ਨਾਲ ਬੋਲਦੀ ਸੀ ਯਾਰ।
ਲੈ ਆ ਬੈਠਾ। ਕਿਉਂ ਓਏ?
ਆ ਗਿਆ ਹੁਣ।
ਕੀ ਕਹਿੰਦੀ ਫਿਰ ਉਹ?
ਉਹਨੇ ਕੀ ਕਹਿਣਾ ਬਾਈ, ਉਹ ਤਾਂ ਪੂਰੇ ਪਿਆਰ ਨਾਲ ਬੋਲੀ ਮੈਨੂੰ।
ਅੱਛਾ, ਫਿਰ ਇੱਥੇ ਕਾਹਤੋਂ ਬੈਠਾ ਗਾ ਤੂੰ?
ਉਹ ਕੀ ਦੱਸਾਂ ਯਾਰ, ਆ ਪੈਰ ਜਿਹਾ ਦੁਖਣ ਲੱਗ ਗਿਆ ਮੈਨੂੰ ਲੱਗਦਾ।
ਝੂਠ ਬੋਲਦਾ ਗਾ ਮੈਨੂੰ, ਅਗਲੀ ਨੇ ਮਾਰੀ ਹੋਊ ਗਿੱਟੇ ਤੇ ਡਾਂਗ ਹੁਣ।
ਉਹ ਗਿੱਟੇ ਤੇ ਡਾਂਗ ਨਹੀਂ ਮਰੀ, ਮੈਂ ਤਾਂ ਉਹੀ ਭਜਾਤਾ ਵੀ ਉਹ ਆਪਣੇ ਕੰਨੀ ਆ ਰਹੀ ਆ। ਉਹ ਤਾਂ ਬੱਚੇ ਕੰਨੀ ਜਾਂਦੀ ਸੀ।
ਮੈਨੂੰ ਤਾਂ ਐਂ ਲੱਗਿਆ ਯਾਰ ਵੀ ਸੋਟੀ ਜਿਹੀ ਲੈ ਕੇ ਆਪਣੇ ਕੰਨੀ ਆ ਰਹੀ ਹੈਗੀ ਉਹ।
ਉਹ ਨਹੀਂ ਯਾਰ, ਤੈਨੂੰ ਵਹਿਮ ਹੋ ਗਿਆ।
ਅੱਛਾ, ਫਿਰ ਬੋਲੀ ਨਹੀਂ ਕਿ ਹੋਰ ਕੁਛ?
ਬੋਲੀ ਤਾਂ ਬਈ ਹਜੇ ਕੁਛ ਨਹੀਂ ਹੈਗੀ।
ਤੈਂ ਨਹੀਂ ਕਿਹਾ ਹੈਗਾ ਆਪਦੇ ਦਿਲ ਦੀ ਗੱਲ ਫਿਰ?
ਉਹ ਬਸ ਯਾਰ ਹਿੰਮਤ ਜੀ ਨਹੀਂ ਹੋਈ ਹੈਗੀ। ਕੋਈ ਨਾ, ਹੁਣ ਤਾਂ ਲੱਗਦਾ ਗੱਲ ਬਣੂਗੀ। ਬਸ ਇੱਕ ਦੋ ਦਿਨਾਂ ਦੀ ਗੱਲ ਆ, ਫਿਰ ਦੇਖਦੇ ਆ।
ਅੱਛਾ, ਉਹ ਚੱਲ ਵਧੀਆ ਯਾਰ, ਤੇਰੀ ਬਣ ਜੇ ਗੱਲ, ਮੇਰਾ ਵੀ ਖਹਿੜਾ ਛੁੱਟ ਜੂਗਾ। ਇੱਥੇ ਰੋਜ਼ ਲੈ ਆਉਣਾ ਗਾ, ਤੇਰਾ ਮਾਮਾ ਉੱਥੇ ਘਰੇ ਮੈਨੂੰ ਗਾਲਾਂ ਦੀ ਜਾਂਦਾ ਰਹਿੰਦਾ, ਕੋਈ ਕੰਮ ਧੰਦਾ ਵੀ ਨਹੀਂ ਕਰਨਾ ਦਿੰਦਾ।
ਆ ਚੱਲ ਕੋਈ ਨਾ ਯਾਰ, ਫਿਰ ਕੀ ਹੋ ਗਿਆ, ਮੇਰੇ ਕਰਕੇ ਆਇਆ ਤੂੰ ਇੱਥੇ।
ਔਰ ਪੈਰ ਤੇ ਖਾਸੀ ਸੱਟ ਵੱਜੀ ਹੋਣਾ।
ਉਹ ਲੱਗਦਾ ਤਾਂ ਦਰਦ ਜੇ ਕਰੀ ਜਾਂਦਾ, ਡਿੱਗ ਗਿਆ ਸੀ ਮੈਂ ਤਾਂ।
ਚੱਲ ਐਂ ਕਰ, ਆ ਜਾ ਆਪਣੇ ਅੱਖਾਂ ਡਾਕਟਰ ਨੂੰ ਦਿਖਾ ਲਿਆਉਣੇ ਫਿਰ।
ਚੱਲ ਚੱਲੀਏ।
ਬੋਚ ਕੇ ਆ ਜਾ। ਹੋਰ ਕਰ ਲਾਸ਼ ਕੀ, ਤੈਨੂੰ ਕਿਹਾ ਤਾਂ ਹੈਗਾ ਸੀਗਾ ਤੂੰ ਵੀ ਛੱਡ ਦੇ ਖਹਿੜਾ।
ਬਿੱਲੋ, ਤੈਨੂੰ ਪਤਾ ਹੈ ਇਹ ਜਿਹੜਾ ਕੁਛ ਹੋ ਰਿਹਾ ਨਾ ਤੇਰੇ ਕਰਕੇ ਹੋ ਰਿਹਾ। ਉਸ ਦਿਨ ਤੂੰ ਹੀ ਤਾਂ ਭੱਜ ਕੇ ਗਈ ਸੀ, ਤੈਨੂੰ ਕੀ ਲੋੜ ਪਈ ਸੀ? ਹੈ ਜਾਣਦੀ ਐ ਤੂੰ ਸਾਰਾ ਕੁਛ। ਹਰ ਗੱਲ ਸਾਮੀ ਭਰਨੀ ਜ਼ਰੂਰੀ ਆ? ਹੋਰ ਉੱਚੀ ਬੋਲ, ਬੋਲ ਹੁਣ। ਨਹੀਂ ਜਾਣਾ ਹੈਗਾ ਕਿਤੇ। ਮੈਂ ਤਾਂ ਬਿੱਲੋ ਤੇਰਾ ਇੰਨਾ ਪਿਆਰ ਕਰਦੀ ਆ, ਤੂੰ ਹਰ ਵਾਰੀ ਮੇਰੀ ਗੋਦੀ 'ਚੋਂ ਭੱਜ ਜਾਂਦੀ ਆ। ਤੈਨੂੰ ਪਤਾ, ਚੁੱਪ, ਸਭ ਤੋਂ ਜ਼ਿਆਦਾ ਪਿਆਰ ਵੀ ਮੈਂ ਤੈਨੂੰ ਕਰਦੀ ਆ, ਪਤਾ? ਨਹੀਂ ਜਾਣਾ ਹੈਗਾ, ਨਹੀਂ ਜਾਣਾ ਹੈਗਾ ਬਿੱਲੋ। ਦੋ ਦਿਨ ਹੋ ਗਏ ਮੈਨੂੰ ਦੇਖਦੀ ਨੂੰ। ਅੱਗੇ ਤਾਂ ਮੇਰੇ ਤੋਂ ਪਹਿਲਾਂ ਹੀ ਆ ਕੇ ਖੜ ਜਾਂਦਾ ਸੀ, ਹੁਣ ਪਤਾ ਨਹੀਂ ਕੀ ਹੋ ਗਿਆ, ਆਇਆ ਹੀ ਨਹੀਂ। ਕਿਤੇ ਮੇਰੇ ਤੋਂ ਡਰ ਤਾਂ ਨਹੀਂ ਗਿਆ? ਪਰ ਵੈਸੇ ਮੈਂ ਉਹਨੂੰ ਦੱਸ ਤਾਂ ਦਿੱਤਾ ਸੀ ਵੀ ਮੈਂ ਤੈਨੂੰ ਨਹੀਂ ਕੁਛ ਕਹਿੰਦੀ ਹੈਗੀ, ਉਹ ਤਾਂ ਬੱਚਾ ਜਿਹਾ ਆ ਜਾਂਦਾ। ਪਰ ਮੈਂ ਉਹਦੇ ਬਾਰੇ ਕਿਉਂ ਸੋਚ ਰਹੀ ਹਾਂ? ਲੈ ਉਹ ਜਾਂਦਾ ਉਹਦੇ ਨਾਲ ਵਾਲਾ, ਉਹਨੂੰ ਪੁੱਛਦੀ ਆ। ਓਏ ਰੁਕੀ, ਪਰਾਂ ਰੁਕ, ਤੈਨੂੰ ਹਾਕਾ ਮਾਰੀ ਇਹਨੇ ਸੁਣਦਾ ਕਾਹਤੋਂ ਨਹੀਂ ਤੂੰ?
ਓਏ ਅੱਜ ਕੀ ਹੋ ਗਿਆ? ਅੱਜ ਤਾਂ ਤੇਰੀ ਬਿੱਲੋ ਵੀ ਨਹੀਂ ਮੂਹਰੇ ਆਈ ਮੇਰੇ।
ਬਿੱਲੋ ਦਾ ਮੈਂ ਪੂਰਾ ਧਿਆਨ ਰੱਖਦੀ ਆ ਹੁਣ। ਨਾਲੇ ਮੈਨੂੰ ਐ ਦੱਸ, ਉਹ ਤੇਰੇ ਨਾਲ ਵਾਲਾ ਕਿੱਥੇ ਆ? 2 ਦਿਨ ਹੋ ਗਏ ਮੈਨੂੰ ਦੇਖੀ ਜਾਂਦੀ ਨੂੰ, ਨਾ ਉਹ ਆਇਆਗਾ।
ਤੂੰ ਕਾਹਤੋਂ ਦੇਖੀ ਜਾਂਦੀ ਆ? ਤੈਨੂੰ ਕੀ ਲੋੜ ਪਈ ਉਹਦੇ ਤੱਕ?
ਮੈਂ ਤਾਂ ਉਹੀ ਪੁੱਛਦੀ ਆਂਗੀ, ਤੂੰ ਦੱਸ ਦੇ।
ਉਹ ਅੱਧੇ ਉੱਥੇ ਡਿੱਗ ਗਿਆ, ਉਹਦੇ ਸੱਟ ਵੱਜੀ ਆ, ਉਹ ਤੁਰਿਆ ਨਹੀਂ ਜਾਂਦਾ ਹੈਗਾ ਹਲੇ।
ਕਦੋਂ ਡਿੱਗ ਗਿਆ?
ਉੱਥੇ ਡਿੱਗਿਆ ਤਾਂ ਹੈਗਾ ਜਦੋਂ ਉੱਥੇ ਤੂੰ ਸੋਟੀ ਲੈ ਕੇ ਮਗਰ ਪਈਆਂ ਉਹਦੇ।
ਅੱਛਾ, ਵੈਸੇ ਤੈਨੂੰ ਇੱਕ ਗੱਲ ਦੱਸਾਂ ਮੈਂ?
ਹਾਂ।
ਮੈਂ ਤੁਹਾਡੇ ਮਗਰ ਥੋੜੀ ਪਈ ਸੀ, ਮੈਂ ਉਹਨੂੰ ਵੀ ਕਿਹਾ ਸੀਗਾ। ਪਰ
ਉਹ ਤਾਂ ਉਹਨੇ ਦੱਸਿਆ ਸੀ ਤੂੰ ਬੱਚੇ ਮਗਰ ਪਈ, ਅਸੀਂ ਤਾਂ ਡਰ ਕੇ ਭੱਜ ਲਏ ਸੀਗੇ।
ਤੁਸੀਂ ਤਾਂ ਡਰਪੋਕ ਹੀ ਬਾਹਲੇ ਹੋਗੇ।
ਮੈਂ ਵੀ ਇੱਕ ਗੱਲ ਕਹਿਣੀ ਆ ਤੈਨੂੰ।
ਹਾਂ।
ਉਹ ਨਾ, ਉਹ ਤੈਨੂੰ ਪਸੰਦ ਕਰਦਾ ਗਾ।
ਮੈਨੂੰ?
ਹਾਂ।
ਲੈ ਜੇ ਪਸੰਦ ਕਰਦਾ ਫਿਰ ਉਹਨੂੰ ਕਿਹਾ ਉਹ ਮੈਨੂੰ ਆਪ ਆ ਕੇ ਕਹੇ।
ਓਏ ਉਹ ਆਪ ਕਹਿ ਨਹੀਂ ਸਕਦਾ ਹੈਗਾ, ਉਹਦੇ ਵੀ ਨੀ ਉਹ ਤੋਂ ਕਿਹਾ ਗਿਆ ਹੈਗਾ, ਉਹ ਤੇਰੇ ਕਰਕੇ ਆਉਂਦਾ ਗਾ ਇੱਥੇ।
ਅੱਛਾ।
ਹਾਂ।
ਚੱਲ ਚੰਗਾ ਚੰਗਾ, ਬਾਹਲਾ ਨਾ ਬੋਲਿਆ ਕਰ ਚੰਗਾ ਤੂੰ, ਮੈਨੂੰ ਪਤਾ ਹੀ ਹੈਗਾ ਕੀ ਸਹੀ ਹੈ ਕੀ ਗਲਤ। ਐਵੇਂ ਲੱਗ ਗਿਆ ਸਮਝਾਉਣ, ਜਾ ਭੱਗ ਜਾ ਇੱਥੋਂ, ਮੈਂ ਤਾਂ ਉਹੀ ਖੜਾ ਲਿਆ ਤੈਨੂੰ।
ਮੈਨੂੰ ਪਤਾ ਹੀ ਸੀਗਾ ਤੇਰਾ ਆਕੜ ਕਰਨ ਲੱਗ ਜਾਂਦਾ।
ਜਾਂਦਾ ਨਹੀਂ ਤੂੰ? ਕਹਿੰਦਾ ਪਸੰਦ ਕਰਦਾ।
ਓਏ ਛੱਡ ਦੇ ਓਏ। ਓਏ ਕੀ ਹੱਸੀ ਜਾਂਦਾ ਤੂੰ?
ਉਹ ਕੀ ਹੋ ਗਿਆ? ਉਹ ਬਸ ਹੱਸਣੀਆਂ ਬਾਈ, ਦਿਲ ਜਿਹਾ ਨਹੀਂ ਲੱਗਦਾ ਸੀ।
ਅੱਛਾ, ਉਹ ਦਿਲ ਜਾ ਲਾਉਣ ਵਾਲੀ ਗੱਲ ਦੱਸਦਾ ਮੈਂ ਤੈਨੂੰ ਇੱਕ ਫਰਾ।
ਕੀ ਗੱਲ ਹੋ ਗਈ ਹੁਣ?
ਅੱਜ ਮੈਂ ਆ ਰਿਹਾ ਸੀ ਨਾ ਜਦੋਂ ਰਸਤੇ 'ਚ, ਤੇ ਉੱਥੇ ਆਪਣੇ ਮੋਟਰਾਂ ਮੂਹਰੇ ਮੇਮਣਾ ਆਇਆ ਸੀਗਾ।
ਹੂੰ। ਹਾਂ।
ਅੱਜ ਫੇਰ ਉਹ ਬੱਕਰੀਆਂ ਚਾਰਦੀ ਫਿਰਦੀ ਉੱਥੇ। ਉਹਨੇ ਅੱਜ ਮੈਨੂੰ ਰੋਕ ਕੇ ਤੇਰੇ ਬਾਰੇ ਪੁੱਛਿਆ।
ਲੈ ਸੱਚੀ ਬਾਈ?
ਓਏ ਹੋਰ, ਉਹ ਸੱਟ ਵੱਜੀ ਹੋਈ ਆ ਪੈਰ ਤੇ, ਕਿਤੇ ਦਿਖਾਣੇ।
ਹੁਣ ਨਹੀਂ ਦਰਦ ਕਰਦੀ ਬਾਈ, ਹੁਣ ਤਾਂ ਠੀਕ ਹੋ ਗਈ।
ਅੱਛਾ ਠੀਕ ਹੋ ਗਈ। ਅੱਜ ਉਹ ਤੇਰੇ ਬਾਰੇ ਪੁੱਛਦੀ ਸੀ, ਕਹਿੰਦੀ ਉਹ ਦੋ ਤਿੰਨ ਦਿਨਾਂ ਦਾ ਆਉਂਦਾ ਜਾਣੀ। ਮੈਂ ਉਹਦੇ ਸੱਟ ਵੱਜ ਗਈ, ਮੈਂ ਦੱਸ ਕੇ ਉਹਨੂੰ।
ਉਹ ਕਿਉਂ ਗੱਪ ਮਾਰੀ ਜਾਂਦਾ, ਮੈਨੂੰ ਤਾਂ ਤੇਰੇ ਤੇ ਯਕੀਨ ਨਹੀਂ ਆ, ਸੱਚੀ ਦੱਸ।
ਓਏ ਯਾਰ ਯਕੀਨ ਵੀ ਮੰਨ ਲਿਆ ਕਰ ਕਦੇ ਗੱਲ ਦਾ ਯਾਰ, ਸਹੀ ਗੱਲ ਕਹਿ ਰਿਹਾ ਮੈਂ।
ਫੇਰ ਬਾਈ ਤੈਂ ਕੀ ਕਿਹਾ?
ਫਿਰ ਮੈਂ ਉਹਨੂੰ ਕਹਿਤਾ ਯਾਰ, ਤੇ ਮੈਂ ਇੱਕ ਗੱਲ ਹੋਰ ਵੀ ਕਿਹਾ ਵੀ ਉਹ ਤੈਨੂੰ ਪਸੰਦ ਕਰਦਾ।
ਲੈ ਸੱਚੀ?
ਹੁਣ ਮੈਂ ਉਹਨੂੰ ਕਹਿਤਾ, ਮੈਂ ਕਿਹਾ ਯਾਰ ਸਾਡੇ ਵਾਲਾ ਯਾਰ ਤੈਨੂੰ ਪਸੰਦ ਕਰਦਾ ਗਾ।
ਮੈਂ ਤਾਂ ਉਹੀ ਕਹਤਾ ਯਾਰ, ਮੈਂ ਆਪੇ ਹੀ ਕਹਿ ਦਿੰਦਾ ਮੈਨੂੰ ਤਾਂ।
ਉਹ ਜਾਣਦਾ ਮੈਂ ਤੈਨੂੰ ਕਹਿਣ ਵਾਲੇ ਨੂੰ ਯਾਰ, ਪਹਿਲਾਂ ਕਿੰਨੀ ਕੁ ਵਾਰ ਕਹਿਤਾ, ਉੱਥੇ ਰੋਜ਼ ਜਾ ਕੇ ਬੈਠ ਕੇ ਆ ਜਾਂਦਾ ਸੀਗਾ। ਤੇ ਨਾਲ ਜਦੋਂ ਮੈਨੂੰ ਇਹ ਗੱਲ ਦੱਸੀ ਨਾ, ਉਹ ਖੁਸ਼ ਜਿਹੀ ਹੋਈ ਸੀ।
ਲੈ ਸੱਚੀ ਬਾਈ, ਤੇਰਾ ਸਿਰਾ ਲੱਗ ਗਿਆ ਬਾਈ।
ਓਏ ਮੈਨੂੰ ਲੱਗਦਾ ਤੇਰੀ ਗੱਲ ਬਣ ਜੂਗੀ, ਬਾਹਲਾ ਟਾਈਮ ਨਹੀਂ ਜਾਂਦਾ ਹੈਗਾ। ਉਹ ਪਰ ਉਹ ਗੱਲ ਹੁੰਦਾ ਪੂਰੀ, ਉਹਨੇ ਮੈਨੂੰ ਐਂ ਕਿਹਾ ਗਾ, ਕਹਿੰਦੀ ਉਹ ਸਾਰੀ ਗੱਲ ਆ ਕੇ ਮੈਨੂੰ ਕੱਲਾ ਮੂੰਹ ਤੇ ਕਹੀ।
ਚੱਲ ਚੱਲੀਏ ਬਾਈ ਫਿਰ। ਕੋਈ ਨਾ ਬਾਈ, ਮੂੰਹ ਤੇ ਕਹਿ ਦੂੰਗਾ।
ਹਾਂ ਹੁਣ ਪਰ ਤੂੰ ਜਾ ਕੇ ਉਹਨੂੰ ਸਾਰੀ ਗੱਲ।
ਹਾਏ ਓਏ, ਤੇਰਾ ਸਿਰ ਹੀ ਲੱਗ ਗਿਆ
ਓਏ ਬਾਹਲਾ ਖੁਸ਼ ਨਾ ਹੋ, ਬਾਹਲਾ ਖੁਸ਼ ਵੀ ਨਹੀਂ ਹੁੰਦੇ ਹੁੰਦੇ ਹੈਗੇ।
ਬਾਈ, ਸਿਰਾ ਲੱਗ ਗਿਆ ਓਏ।
ਤੇ ਉਹ ਪੈਰ,
ਹੁਣ ਤਾਂ ਨੱਚਣ ਨੂੰ ਦਿਲ ਕਰਦਾ ਬਾਈ।
ਓਏ ਨੱਚਣ ਨੂੰ ਕੋਈ ਨਾ ਨੱਚ ਲਾਂਗੇ।
ਆਇਆ।
ਓਏ ਓਏ ਪੈਰ ਦੁਖਦਾ ਗਾ ਤੇਰਾ ਪੈਰ।
ਇਹਦਾ ਠੀਕ ਹੋ ਗਿਆ।
ਅੱਛਾ ਠੀਕ ਹੋ ਗਿਆ ਇਹ।
ਚੱਲ ਚੱਲ
ਉਹ ਐਂ ਕਰ ਫਿਰ ਉਹਨੂੰ ਜਾ ਕੇ ਆਪਦੀ ਸਾਰੀ ਗੱਲ ਕਿਹਾ।
ਚੱਲ।
ਉਹ ਮੈਂ ਕੀ ਕਰੂੰਗਾ ਅੱਜ ਤਾਂ ਤੂੰ ਉਹਨੂੰ ਇਕੱਲੇ ਨੂੰ ਬੁਲਾਇਆ ਉਹਨੇ। ਓ ਬਸ ਬਸ,
ਆਏ ਓਏ,
ਬਾਹਲਾ ਨਾ ਖੁਸ਼ ਆ ਉਹ।
ਬਹੁਤ ਖੁਸ਼ੀ ਆ ਬਾਈ।
ਹੈਂ।
ਓਹੋ, ਤੂੰ ਤਾਂ ਐਵੇਂ ਹੀ ਡਰ ਗਿਆ ਸੀ, ਮੈਂ ਕਿਹੜਾ ਤੈਨੂੰ ਕੁਛ ਕਹਿੰਦੀ ਸੀ।
ਉਹ ਕੀ ਹੋ ਗਿਆ ਪੁੱਤ? ਬਾਈ ਬੜਾ ਖੁਸ਼ ਹੈ ਮੇਰਾ ਪੁੱਤ ਅੱਜ।
ਬਾਪੂ, ਖੁਸ਼ ਨਾ ਹੋਵਾਂ ਤਾਂ ਹੋਰ ਕੀ ਕਰਾਂ?
ਹਾਂ, ਇਹੋ ਜਿਹਾ ਕੀ, ਕਿਹੜੀ ਖੁਸ਼ੀ ਮਿਲ ਗਈ ਪੁੱਤ?
ਖੁਸ਼ੀ ਤਾਂ ਕਾਹਨੂੰ ਮਿਲੀ ਹੈ ਬਾਪੂ, ਤੈਨੂੰ ਯਾਦ ਆ ਉਸ ਦਿਨ ਆਪਣੇ ਘਰੇ ਆਏ ਸੀ ਉਹ ਬੱਕਰੀਆਂ ਦਾ ਦੁੱਧ ਲੈਣ?
ਹਾਂ ਹਾਂ, ਉਹ ਦੋ ਮੁੰਡੇ ਆਏ ਸੀਗੇ।
ਹਾਂ, ਉਹ ਆਪਣੇ ਬਾੜੇ ਕੋਲੇ ਵੀ ਫਿਰਦੇ ਸੀਗੇ।
ਅੱਛਾ।
ਤੇ ਮੈਂ ਤਾਂ ਡੰਡਾ ਲੈ ਕੇ ਤਾਂ ਬੱਚੇ ਮਗਰ ਗਈ ਸੀ, ਉਹਨਾਂ ਨੂੰ ਲੱਗਿਆ ਕਿਤੇ ਉਹਨਾਂ ਮਗਰ ਪੈ ਗਈ, ਉਹਨਾਂ 'ਚ ਇੱਕ ਮੁੰਡਾ ਉੱਥੇ ਡਿੱਗ ਗਿਆ।
ਓਹੋ, ਉਹ ਭਾਈ ਤੂੰ ਹੈ ਹੀ ਲੜਾਕੀ ਆ, ਅਗਲੇ ਨੂੰ ਪਤਾ ਲੱਗ ਗਿਆ ਹੋਣਾ ਵੀ ਐਵੇਂ ਨਾ ਕਦੇ ਡੰਡਾ ਲੱਤ ਤੇ ਮਾਰੇ।
ਬਾਪੂ, ਮੈਂ ਕਿਹੜਾ ਉਹਨੂੰ ਕੁਛ ਕਹਿੰਦੀ ਸੀ, ਮੈਂ ਤਾਂ ਬੱਚੇ ਮਗਰ ਗਈ ਸੀ। ਉਹ ਝੱਲਾ ਜਿਹਾ ਸੱਚੀ ਹੀ ਡਰ ਗਿਆ, ਵਿਚਾਰਾ ਡਿੱਗ ਗਿਆ।
ਫਿਰ ਸੱਟ ਤਾਂ ਨਹੀਂ ਵੱਜੀ ਉਹਦੇ?
ਸੱਟ ਦਾ ਤਾਂ ਨਹੀਂ ਮੈਨੂੰ ਪਤਾ ਹੈਗਾ, ਬਸ ਇੰਨਾ ਪਤਾ ਵੀ ਉਹ ਗਿਰ ਗਿਆ।
ਓਹੋ,
ਸ਼ੁਕਰ ਕਰ ਬਾਪੂ ਮੈਂ ਉਹਦੇ ਮੂਹਰੇ ਨਾ ਹੱਸ ਪਈ, ਅਗਲੇ ਨੇ ਕਹਿਣਾ ਸੀ ਮੇਰੀ ਬੇਇੱਜ਼ਤੀ ਹੋ ਗਈ ਤੇ ਹੱਸਦੀ ਆ।
ਤੂੰ ਵੀ ਪੁੱਤ ਬਹੁਤ ਕਮਲਾ।
ਉਹ ਮਾਲ ਪੁੱਛਦਾ ਠੀਕ ਹੈ ਸਾਰਾ?
ਹਾਂ ਹਾਂ, ਵਧੀਆ।
ਉਹ ਤੇ ਤੇਰੀ ਪਿਆਰੀ ਕਿਵੇਂ ਆ?
ਬਿੱਲੋ?
ਹਾਂ।
ਉਹ ਤਾਂ ਜਮਾਂ ਠੀਕ ਆ। ਬਾਪੂ, ਤੈਨੂੰ ਲੱਗਦਾ ਮੈਂ ਉਹਨੂੰ ਕੁਝ ਹੋਣ ਦੇ ਦੂੰਗੀ? ਮੈਨੂੰ ਕੁਝ ਹੋ ਸਕਦਾ ਹੈ, ਪਰ ਮੇਰੇ ਬਿੱਲੋ ਨੂੰ ਨਹੀਂ।
ਚੱਲ ਬਾਹਲੀਆਂ ਨਾ ਗੱਲਾਂ ਮਾਰ, ਹੁਣ ਕੰਮ ਕਰ ਲੈ, ਫਿਰ ਬਾੜੇ ਵੱਲ ਜਾਣਾ, ਠੀਕ ਹੈ?
ਚੰਗਾ ਬਾਪੂ।
ਧਿਆਨ ਰੱਖੀ।
ਹੂੰ। ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਠੀਕ ਹੈ ਪੁੱਤ ਤੇਰਾ ਡੈਡੀ?
ਸਤਿ ਸ਼੍ਰੀ ਅਕਾਲ। ਹਾਂ, ਵਧੀਆ, ਤੁਸੀਂ ਦੱਸੋ?
ਹੈ ਪੁੱਤ? ਹਾਂ, ਹੁਣ ਕਿਵੇਂ ਤੇਰਾ ਡੈਡੀ ਠੀਕ ਹੈ ਪੁੱਤ?
ਠੀਕ ਆ ਮਾਸੀ, ਉਹ ਤਾਂ ਮੈਂ ਬਥੇਰੇ ਡਾਕਟਰ ਬਦਲ ਕੇ ਦੇਖ ਲਏ, ਇਸ ਤਾਂ ਦਵਾਈਆਂ ਬਦਲ ਬਦਲ ਕੇ ਦੇਖ ਲਈਆਂ, ਫਰਕ ਹੀ ਨਹੀਂ ਪੈਂਦਾ ਸੀ। ਆ ਹੁਣ ਡਾਕਟਰ ਵਧੀਆ ਮਿਲਿਆਗਾ, ਮੇਰੇ ਡੈਡੀ ਨੂੰ ਫਰਕ ਵੀ ਪੈਣ ਲੱਗ ਗਿਆ।
ਨਾ। ਅੱਛਾ, ਚੱਲ ਪੁੱਤ ਵਧੀਆ, ਜਿਹੜੇ ਤੂੰ ਬੱਕਰੀਆਂ ਸਾਂਭ ਰੱਖੀਆਂ ਨੇ ਧੀਏ, ਚੱਲ ਵਧੀਆ, ਤੁਹਾਡੀ ਰੋਜੀ ਰੋਟੀ ਚੱਲਦੀ ਉਹ ਤੋਂ।
ਹਾਂ ਮਾਸੀ।
ਚੱਲ ਵਧੀਆ, ਤੂੰ ਤੇਰੇ ਪਿਓ ਦਾ ਸਹਾਰਾ ਬਣੀ ਹੋਈ ਆ।
ਹਾਂਜੀ।
ਚੰਗਾ ਧੀਏ।
ਚੰਗਾ ਮਾਸੀ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ।
ਆਹੋ ਮਾਸੀ, ਹੁਣ ਕਾਹਨੂੰ ਬੁਲਾਉਣਾ ਹੈਗਾ?
ਹਾਂ ਹਾਂ,
ਵਿਆਹ ਵਾਲਾ ਘਰ ਹੈ ਨਾ, ਲੱਡੂ ਖਵਾਇਆ ਕੋਈ।
ਲੈ ਧੀਏ, ਤੇਰੇ ਲੱਡੂਆਂ ਦਾ ਘਾਟਾ, ਆ ਜਾ ਖਾ ਜਾ ਲੱਡੂ। ਲੈ ਨੀ ਹਰਪ੍ਰੀਤ, ਭੈਣ ਆਈ ਐ।
ਮਾਸੀ, ਮੈਂ ਤਾਂ ਮਖੌਲ ਕਰਦੀ ਆ।
ਨਾ ਪੁੱਤ, ਤਾਂ ਵੀ ਖਾ ਕੇ ਜਾ। ਨਾ।
ਨਾਲੇ ਵਿਆਹ ਵਧੀਆ ਹੋ ਗਿਆ?
ਹਾਂ, ਬਹੁਤ ਵਧੀਆ ਹੋ ਗਿਆ ਪੁੱਤ।
ਭਾਬੀ ਸੋਹਣੀ ਆ?
ਤੇਰੀ ਸੋਹਣੀ ਐ।
ਚਲੋ ਵਧੀਆ। ਨਾ ਨਾ, ਬਸ ਫੇਰ ਆਉਂਗੀ ਕਿਸ ਦਿਨ। ਚੱਲ ਠੀਕ ਹੈ ਮਾਸੀ, ਚੱਲਦੀ ਆ ਮੈਂ।
ਚੰਗਾ ਪੁੱਤ, ਚੰਗਾ।
ਚੰਗਾ।
ਉਹ ਕਿਵੇਂ ਆ ਭਾਈ ਤੂੰ?
ਆ ਠੀਕ ਆ ਤਾਏ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟੇ, ਹੋਰ ਸੁਣਾ।
ਹਾਂ, ਵਧੀਆ ਵਧੀਆ ਤਾਏ।
ਉਹ ਮੈਂ ਸੁਣਿਆ ਸੀ, ਮੈਂ ਕਿਹਾ ਉਹ ਖਾਸਾ ਢਿੱਲਾ ਯਾਰ।
ਹੋਰ ਤਾਏ, ਜ਼ਿਆਦਾ ਹੋ ਗਿਆ, ਇੱਕ ਉਹ ਕਿਡਨੀ ਜੀ ਦੀ ਥੋੜ੍ਹੀ ਜਿਹੀ ਦਵਾਈ ਚੱਲਦੀ ਆ, ਉਹਦਾ ਕੰਮ ਜ਼ਿਆਦਾ ਖਰਾਬ ਹੋ ਗਿਆ ਸੀਗਾ। ਪਤਾ ਨਹੀਂ ਕੀ ਹੋ ਗਿਆ, ਨਾ ਤਾਂ ਆਪਾਂ ਖਾਂਦੇ ਆ ਨਾ ਪੀਂਦੇ ਆ, ਕੋਈ ਪਤਾ ਹੀ ਨਹੀਂ ਲੱਗਦਾ।
ਇਹ ਨਹੀਂ ਪਤਾ ਕਿਸੇ ਨੂੰ ਕਿਸੇ ਕਿਸੇ ਕਿਤੇ ਕੀ ਹੋ ਜਾਂਦਾ।
ਹੋਰ ਤੇ ਦਵਾਈ ਚੱਲਦੀ ਆ, ਡਾਕਟਰ ਕਹਿੰਦੇ ਸੀ ਜਲਦੀ ਠੀਕ ਹੋ ਜਾਏਗਾ।
ਉਹ ਚਲੋ ਠੀਕ ਹੈ ਕਹਿੰਦੇ ਤੇ ਫਿਰ ਇਹ ਫਿਰ ਲੰਮਾ ਕੰਮ ਹੁੰਦਾ।
ਹਾਂ, ਉਹ ਤਾਂ ਹੈਗਾ ਤਾਏ, ਉਹ ਤਾਂ ਹੈਗਾ।
ਇਹ ਕਿਉਂ ਜੇ ਆਪਾਂ ਇਹ ਨਾਗਾ ਪਾਵਾਂਗੇ ਫਿਰ ਔਖਾ ਹੋ ਜਾਂਦਾ, ਲੰਮਾ ਕੰਮ ਹੈ, ਦਵਾਈ ਤਾਂ ਖਾਣੀ ਪੈਣੀ ਹੈ।
ਹਾਂ, ਉਹ ਤਾਂ ਖੈਰ ਠੀਕ ਆ ਤਾਏ।
ਉਹ ਪਸ਼ੂ ਪਸਰੇ ਦਾ ਕਿਵੇਂ ਆ ਫਿਰ?
ਪਸ਼ੂ ਪਸ਼ੇਰੇ ਦਾ ਤਾਂ ਤਾਇਆ, ਉਹ ਚਲੋ ਜਿਉਂਦੀ ਰਹੇ ਮੇਰੀ ਧੀ ਰਾਣੀ, ਉਹ ਲਈ ਫਿਰਦੀ ਆ, ਸਗੋਂ ਮੈਨੂੰ ਤਾਂ ਆਪ ਸ਼ਰਮ ਆਉਂਦੀ ਆ ਤਾਏ ਵੀ ਧੀ ਧਿਆਣੀ।
ਉਹ ਭਾਈ ਸਾਨੂੰ ਵੀ ਸ਼ਰਮ ਦੇ ਕੋਲੇ ਜਵਾਨ ਲੜਕੀ ਹੈ।
ਹੋਰ ਤਾਏ, ਫਿਰ ਹੁਣ ਕਰੀਏ ਕੀ? ਨਾ ਪਸ਼ੂ ਵੇਚ ਸਕਦੇ ਆਂਗੇ। ਮੈਂ ਤਾਂ ਆਖਿਆ ਸੀ ਉਹਨੂੰ ਵੀ ਪਸ਼ੂ ਵੇਚ ਦਿੰਨੇ ਆ, ਛੱਡ ਪਰਾਂ, ਚਲੋ ਜਮੇ ਦਾ ਹੋਊਗਾ। ਉਹ ਕਿ ਵੇਚਣ ਨਹੀਂ ਦਿੰਦੀ,
ਉਹ ਵੇਚ ਕੇ ਬਣਦਾ ਵੀ ਕੁਛ ਨਹੀਂ,
ਉਹ ਹਿੰਡਣਾ ਹੈ, ਕੋਈ ਕਹਿੰਦੀ ਮੈਂ ਪਸ਼ੂ ਨਹੀਂ ਵੇਚਣ ਦੇਣੇ, ਮੈਂ ਚਾਰੂੰਗੀ।
ਵੇਚ ਕੇ ਬਣਦਾ ਵੀ ਕੁਛ ਨਹੀਂ।
ਇਹ ਤਾਂ ਗੱਲ ਠੀਕ ਹੈ।
ਚਲੋ ਹੌਲੀ ਭਈ ਰੱਬ ਭਲੀ ਕਰੂਗਾ, ਸਭ ਕੁਛ ਹੋਊਗਾ,
ਹਾਂ, ਹੁਣ ਤਾਂ ਪਹਿਲਾਂ ਨਾਲੋਂ ਫਰਕ ਹੈ, ਚਲੋ ਜਲਦੀ ਜਲਦੀ ਮੈਂ ਠੀਕ ਹੋ ਜਾ।
ਹੋ ਜਾਏਗਾ, ਹੋ ਜਾਏਗਾ,
ਮੈਨੂੰ ਐ ਵੀ ਚਲੋ ਫਿਰ ਮੈਂ ਪਸ਼ੂ ਆਪਦੇ ਸਾਂਭ ਲੂੰਗਾ। ਹਾਂ ਤਾਏ, ਸ਼ਰਮ ਤਾਂ ਮੈਨੂੰ ਵੀ ਬਹੁਤ ਆਉਂਦੀ ਆ।
ਹੋ ਜਾਏਗਾ, ਹੋ ਜਾਏਗਾ, ਕੋਈ ਗੱਲ ਨਹੀਂ, ਹੋ ਜਾਏਗਾ ਫਿਰ। ਕੋਈ ਸਾਨੂੰ ਜ਼ਿਆਦਾ ਹੁੰਦੀ ਹੈ,
ਹਾਂ, ਵੀ ਧੀ ਧਿਆਣੀ ਪਸ਼ੂ ਲਈ ਫਿਰਦੀ ਹੈਗੀ।
ਸਾਨੂੰ ਹੋਰ ਸਾਨੂੰ ਜ਼ਿਆਦਾ ਹੁੰਦੀ।
ਪਰ ਹੁਣ ਕਰਾਂ ਕੀ ਤਾਇਆ, ਮੈਂ ਮਜਬੂਰ ਆ, ਨਾ ਕੁਛ ਬਣਦਾ ਤਾਏ, ਦੱਸ ਕੀ ਕਰਾਂ।
ਉਹ ਢਿੱਲੇ ਬੰਦੇ ਕੁਛ ਨਹੀਂ ਬਣਦਾ, ਤਾਂ ਟਾਈਮ ਪਾਸ ਕਰਨਾ ਹੁੰਦਾ ਹੈ।
ਹਾਂ, ਉਹ ਕਹਿੰਦੀ ਜੇ ਮੈਂ ਹੁਣ ਦਿਹਾੜੀ ਕਰਨ ਜਾਊ, ਦਿਹਾੜੀ ਨਾਲ ਤਾਂ ਆਪਦਾ ਮਾਲ ਪਸ਼ੂ ਹੈਗਾ।
ਮਾਲ ਪਸ਼ੂ ਆਪਦਾ ਵੱਧ ਹੈ।
ਹਾਂ, ਇੱਕ ਜੰਟੀ ਹੁਣੀ ਨੇ ਨਾ, ਇੱਕ ਜੰਟੀ ਉਹ ਕੁਲਦੀਪ ਆ ਮੁੰਡਾ, ਉਹਨਾਂ ਨਾਲ ਚਲੋ ਸਹਾਰਾ ਬਣੇ ਹੋਏ ਨੇ ਵਿਚਾਰੇ, ਜਿਉਂਦੇ ਰਹਿਣ, ਸਿਆਣੇ ਨੇਗੇ ਹੈਂ।
ਹਾਂ ਆਹੋ, ਪਰ ਉਹ ਸਿਆਣੇ ਨੇ, ਸਿਆਣਾ ਕਰਕੇ ਬੱਚੇ ਦਾ ਇੱਕ ਪਲ ਪੂਰਾ ਹੋ ਜਾਂਦਾ।
ਹਾਂ, ਉਹ ਜੰਟੀ ਸਿਆਣਾ ਬੰਦਾ, ਉਹ ਕਹਿੰਦਾ ਬਾਈ ਫਿਕਰ ਨਾ ਕਰ, ਇਹ ਤੇਰੀ ਧੀ ਨਹੀਂ, ਉਹ ਸਾਡੀ ਧੀ ਹੈਗੀ।
ਚਲੋ ਸ਼ੇਰਾ ਇਹ ਵੀ ਹੁੰਦਾ ਹੁੰਦਾ, ਕੋਈ ਐਸਾ ਗੱਲ ਨਹੀਂ।
ਹਾਂ ਹੈਂ,
ਮੈਂ ਕਿਹਾ ਫਿਰ ਮੈਂ ਜਵਾਬ ਪਤਾ ਹੀ ਲਿਆਵਾਂ ਜਾ ਕੇ।
ਹਾਂ ਚਲੋ ਤਾਇਆ ਵਧੀਆ ਕੀਤਾ।
ਨਾ ਨਾ, ਬਹੁਤ ਵਧੀਆ
ਹਾਂ, ਉਹ ਹੁਣ ਚਾਹ ਪਾਣੀ ਦਾ ਹੈ।
ਆ ਬਸ, ਧੰਨਵਾਦ ਸ਼ੇਰਾ, ਤੇਰੇ ਹੀ ਵੀ ਕੀ ਗੱਲ ਹੈ, ਇਹ ਅਵਕਾਰ ਇੱਕੋ ਹੀ ਹੈ, ਕੋਈ ਗੱਲ ਕੋਈ ਗੱਲ।
ਹਾਂ ਚਲੋ ਵਧੀਆ ਵਧੀਆ ਤਾਇਆ, ਧੰਨਵਾਦ ਆ ਤੇਰਾ।
ਹਾਂ ਚਲੋ, ਉਹ ਦੇਣਾ ਨਹੀਂ ਪੈਸੇ ਪੈਸੇ ਨਹੀਂ, ਪੈਸੇ ਮਸਲੇ ਨਹੀਂ ਕੋਈ ਕਰਮ ਨਹੀਂ।
ਹਾਂ ਧੰਨਵਾਦ ਹੈ। ਨਾ ਨਾ ਬਾਤ, ਹਾਂ ਕੋਈ ਗੱਲ ਨਹੀਂ ਤਾਏ, ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਧੰਨਵਾਦ ਹੈ ਤੇਰਾ।
ਹਾਂ ਹਾਂ,
ਧੰਨਵਾਦ ਹੈ।
ਚੰਗਾ ਜੀ, ਧੰਨਵਾਦ।
ਹਾਂ ਠੀਕ ਹੈ। ਕਿੰਨਾ ਚੰਗਾ ਮੇਵਾ, ਧੰਨਵਾਦ ਆ ਬਾਈ ਦਾ।
ਬੁਲਾ ਲਾ।
ਓਏ ਕੀ ਹੈਗਾ ਛੱਤ ਤੇ?
ਹਾਂ ਓ ਯਾਰ, ਉਹ ਤਾਂ ਹੱਸਦੀ ਬੜਾ ਸੋਹਣਾ,
ਛੱਤ ਤੇ ਮੈਨੂੰ ਤਾਂ ਕਿਤੇ ਦੀਂਦੀ ਨਾ ਹੱਸਦੀ ਉਹ।
ਤੈਨੂੰ ਕਿੱਥੇ ਦਿਸੂ ਬਈ, ਮੇਰੇ ਨਾਲ ਪਿਆਰ ਆ ਉਹਦਾ।
ਉਹ ਇੱਧਰ ਗੱਲਾਂ ਕਰ ਲਾ, ਉਰੇ ਬੈਠਾਂਗਾ ਮੈਂ।
ਉਹ ਹਾਂ ਬੋਲ, ਤੈਨੂੰ ਕੀ ਹੋ ਗਿਆ ਯਾਰ?
ਕੀ ਦੇਖੀ ਜਾਂਦਾ ਮੈਂ ਉੱਥੇ?
ਬਸ ਮੈਨੂੰ ਤਾਂ ਉਹੀ ਦਿਸਦੀ ਆ ਹੁਣ ਯਾਰ।
ਉਹ ਤਾਂ ਦਿਸਦੀ ਹੈਗੀ ਆ। ਹੁਣ ਗੱਟਾ ਤੜਾ ਕੇ ਚੰਗਾ ਰਿਹਾ। ਨਾਲ ਡਾਕਟਰ ਨੇ ਉਹਨੂੰ ਕਹਿਤਾ 3 ਦਿਨ ਰੈਸਟ ਕਰਨੀ ਆ।
ਚੱਲ ਉਹ ਰੈਸਟ ਨੂੰ ਕੀ ਆ, ਬਾਗ ਚੱਲਦੇ ਆਪਾਂ ਯਾਰ, ਦਿਲ ਨਹੀਂ ਲੱਗਦਾ ਹੁਣ ਤਾਂ।
ਉਹ ਤੈਨੂੰ ਮੈਂ ਕਿਹਾ ਸੀਗਾ ਵੀ ਉਹਦੇ ਮਗਰ ਨਾ ਫਿਰ, ਉਹ ਆਈ ਹੈਗੀ ਭੂਤਨੀ ਜੀ।
ਤੂੰ ਤਾਂ ਹਰ ਟਾਈਮ ਉਹਦੇ ਨਾਲ ਲੜਦਾ ਰਿਹਾ ਕਰ, ਤੈਨੂੰ ਤਾਂ ਐਂ ਬੁਰੀ ਲੱਗੂਗੀ ਉਹ।
ਉਹ ਬੁਰੀ ਨਹੀਂ ਲੱਗਦੀ ਹੈਗੀ ਬਈ, ਜਦ ਮਾੜਾ ਚੰਗਾ ਬੋਲਦੀ ਹੈਗੀ ਮੈਂ ਕਿਉਂ ਝੱਲਾਂ?
ਮੈਂ ਤਾਂ ਬੋਲੀ ਨਹੀਂ ਕਦੇ ਮਾੜਾ ਚੰਗਾ, ਤੈਨੂੰ ਹੀ ਬੋਲਦੀ ਹਰ ਟਾਈਮ।
ਮੇਰੇ ਤਾਂ 2-3 ਵਾਰ ਉਹਨੇ ਬੇਇੱਜ਼ਤੀ ਕਰਤੀ। ਨਾਲੇ ਹੁਣ ਡਾਕਟਰ ਨੇ ਕਿਹਾ ਵਾ ਆਰਾਮ ਕਰ ਲਈ, ਕਿਤੇ ਐਂ ਤੁਰਿਆ ਫਿਰੀ ਜਾ ਮੈਂ ਇੱਧਰ।
ਉਹ ਮੈਂ ਤਾਂ ਕਹਿੰਦਾ ਬਾਗ ਚੱਲਦੇ ਆ ਯਾਰ, ਉਹ ਕੁਛ ਨਹੀਂ ਹੁੰਦਾ, ਪੈਰ ਨੂੰ ਵੀ ਸੱਟ ਹੋ ਜੂਗਾ।
ਕਿਤੇ ਨਹੀਂ ਜਾਣਾ ਹੈਗਾ, ਸੈੱਟ ਐ ਨਹੀਂ ਹੁੰਦਾ ਹੈਗਾ। ਜੇ ਹੁਣ ਤੂੰ ਨਾ ਉਹਦੇ ਕੰਨੀ ਗਿਆ, ਮੈਂ ਸਾਰੀ ਗੱਲ ਨਾਨੇ ਨੂੰ ਦੱਸੂ ਤੇਰੇ ਨੂੰ ਫਿਰ।
ਉਹ ਰਾਣ ਦੇ ਨਾਨੇ ਨੂੰ ਕਿਉਂ ਦੱਸਣੀ ਆ, ਕਿਉਂ ਛਿੱਤਰ ਪਵਾਏਂਗਾ ਯਾਰ।
ਬਸ ਫਿਰ ਆਪਦਾ ਆਰਾਮ ਕਰ ਲੈ ਚੁੱਪ ਕਰਕੇ, ਮੈਂ ਕੰਮ ਧੰਦਾ ਦੇਖਦਾ ਕੋਈ।
ਚੱਲ ਕੋਈ ਨਾ ਯਾਰ, ਕਿਵੇਂ ਕਰਾਂ ਹੁਣ, ਕਿਵੇਂ ਜਾਵਾਂ ਉੱਥੇ?